ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਅੱਜ ਆਪਣਾ ਫਿਰ ਇੱਕ ਨਵਾਂ ਬਲੌਗ। ਅੱਜ ਆ ਸੰਡੇ ਐਂਡ ਅੱਜ ਆਪਾਂ ਬਲੌਗ ਬਣਾ ਰਹੇ ਹਾਂ ਘਰੇ। ਐਂਡ ਆਪਾਂ ਅੱਜ ਬਣਾ ਰਹੇ ਹਾਂ ਇੱਧਰ ਸੂਜੀ ਦਾ ਹਲਵਾ, ਇੱਧਰ ਧਰਤੀ ਆ ਮਹਾਂ ਦੀ ਦਾਲ, ਸੂਜੀ ਦਾ ਹਲਵਾ। ਇਹ ਆ ਬਾਹਰ ਦਾ ਵਿਊ, ਨਾਲ ਬਣ ਰਹੀ ਹੈ ਚਾਹ। ਗੁਜ਼ਾਰਦੀ ਨਾਲ ਨਾਲ ਕਰ ਰਹੇ ਆ ਗਾਣੇ ਇੰਜੋਏ। ਮਾਫੀ ਇੱਕ ਵਾਰ ਜੀ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਹੀ ਮਾੜਾ। ਤੇ ਉਹਨਾਂ ਕਾਲਜੇ ਚ ਨਾ ਨਾਲ ਨਾਲ ਚੱਲ ਰਿਹਾ ਰਣਜੀਤ ਮਣੀ, ਨਾਲ ਨਾਲ ਬਣ ਰਿਹਾ ਹਲਵਾ ਸੂਜੀ ਦਾ, ਨਾਲ ਪੀਵਾਂਗੇ ਚਾਹ।
ਬਣ ਗਿਆ ਹਨਾ।
ਤੁਹਾਨੂੰ ਸਾਡੇ ਬਲੌਗ ਕਿਵੇਂ ਲੱਗਦੇ ਨੇ, ਤੁਹਾਨੂੰ ਦੱਸਿਆ ਕਰੋ ਕਮੈਂਟ ਕਰਕੇ। ਬਸ ਆਪਾਂ ਫ੍ਰੀ ਹੋ ਗਏ ਹਾਂ ਹੁਣ, ਹੁਣ ਆਪਾਂ ਬਣਾਇਆ ਕਰਾਂਗੇ ਡੇ ਟੂ ਡੇ ਬਲੌਗ। ਪਰ ਨਾ ਮੈਂ ਬੰਨ ਲਿਆ ਅੱਜ ਘਰੇ ਦੂਜੇ ਰੋਟੀ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਇਹ ਮੈਨੂੰ ਦਿੱਤਾ ਸੀ ਪਨੀਤ ਨੇ ਜਦੋਂ ਮੈਂ ਇਹਨੇ ਮੈਨੂੰ ਰਿਸੀਵ ਕੀਤਾ ਸੀ। ਇਹ ਬੁੱਕੇ ਲੈ ਕੇ ਆਈ ਸੀ ਪਨੀਤ।
ਉਦੋਂ ਦਾ ਹੀ ਮੁੰਡਿਆਂ ਦੀ ਅੱਖ ਵਿੱਚ ਰੜ ਕੇ, ਜਦੋਂ ਦਾ ਮੈਂ ਦਿਲ ਇਹ ਤੋਂ ਆਇਆ।
ਦੇਖੋ ਆਪਣੇ ਬਾਹਰ ਦਾ ਵਿਊ, ਉਹ ਸਾਹਮਣੇ ਪਲੇਗਰਾਉਂਡ ਆ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟੇ ਉਹਨਾਂ ਕਾਲਜ ਚੋਂ ਨਾ। ਬਣ ਗਿਆ? ਚਲੋ ਠੀਕ ਹੈ ਜੀ, ਆਪਣਾ ਭੋਗ ਬਣ ਗਿਆ ਸੂਜੀ ਦਾ ਹਲਵਾ। ਤੋ ਆਪਾਂ ਕਰਦੇ ਆ ਗਾਣੇ ਇੰਜੋਏ। ਤੁਸੀਂ ਵੀ ਬਲੌਗ ਕਰਦੇ ਹੋ ਦੱਬ ਕੇ share, and love you all, bye bye, ਸਤਿ ਸ਼੍ਰੀ ਅਕਾਲ, ਮਿਲਦੇ ਆ ਇੱਕ ਨਵੇਂ ਬਲੌਗ ਦੇ ਨਾਲ।